ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਰਕਾਰਾਂ ਨੇ ਖੁਦ ਸੋਨਾ ਖਰੀਦਣਾ ਕੀਤਾ ਘੱਟ ਤੇ ਆਮ ਆਦਮੀ ਦੀ ਤਾਂ ਛੱਡ ਹੀ ਦਿਓ, ਕੀ ਹੁਣ ਡਿੱਗਣਗੀਆਂ ਕੀਮਤਾਂ? ਸੋਨੇ ਨੂੰ ਸਦੀਆਂ ਤੋਂ ਸਭ ਤੋਂ ਭਰੋਸੇਮੰਦ ਸੰਪਤੀ ਮੰਨਿਆ ਜਾਂਦਾ ਜਾਂਦਾ ਰਿਹਾ ਹੈ। ਜਦੋਂ ਵੀ ਵਿਸ਼ਵ ਵਿਆਪੀ ਅਨਿਸ਼ਚਿਤਤਾ ਵਧਦੀ ਹੈ ਤਾਂ ਲੋਕ ਲੋਕ ਅਤੇ ਸਰਕਾਰਾਂ ਇਸ ਵੱਲ ਝੁਕਦੀਆਂ ਹਨ। ਹਾਲਾਂਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਇੱਕ ਹੈਰਾਨੀਜਨਕ ਤਬਦੀਲੀ ਆਈ ਹੈ, ਜਦੋਂ ਕਿ ਸੋਨੇ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ ਤੇ ਦੁਨੀਆ ਭਰ ਦੇ ਕੇਂਦਰੀ ਬੈਂਕਾਂ ਨੇ ਅਚਾਨਕ ਸੋਨਾ ਖਰੀਦਣ ਤੋਂ ਪਿੱਛੇ ਹਟ ਗਏ ਹਨ। ਇਹ ਤਬਦੀਲੀ ਸਿਰਫ਼ ਇੱਕ ਅੰਕੜਾਤਮਕ ਖੇਡ ਨਹੀਂ, ਬਲਕਿ ਵਿਸ਼ਵ ਅਰਥਵਿਵਸਥਾ ਦੀ ਬਦਲਦੀ ਮਾਨਸਿਕਤਾ ਦਾ ਪ੍ਰਤੀਬਿੰਬਿਤ ਸਵਾਲ ਹੈ। ਜੇਕਰ ਸਰਕਾਰਾਂ ਨੇ ਸੋਨੇ ਦੀ ਖਰੀਦ ਘਟਾ ਦਿੱਤੀ ਹੈ ਤਾਂ ਸੋਨੇ ਦੀਆਂ ਕੀਮਤਾਂ ਹੁਣ ਘਟ ਸਕਦੀਆਂ ਹਨ। ਆਓ ਸਮਝੀਏ। ਦੋ ਹਜ਼ਾਰ ਪੱਚੀ ਵਿਸ਼ਵ ਅਰਥਵਿਵਸਥਾ ਲਈ ਉਲਝਣ ਦਾ ਸਾਲ ਸੀ, ਜਦੋਂ ਕਿ ਸੋਨੇ ਦੀ ਚਮਕ ਵਧੀ ਤੇ ਕੇਂਦਰੀ ਬੈਂਕਾਂ ਦੀਆਂ ਖਰੀਦਾਂ ਵਿੱਚ ਕਾਫ਼ੀ ਗਿਰਾਵਟ ਆਈ। ਭਾਰਤ ਇੱਕ ਪ੍ਰਮੁੱਖ ਉਦਾਹਰਨ ਹੈ। ਭਾਰਤੀ ਰਿਜ਼ਰਵ ਬੈਂਕ ਨੇ ਦੋ ਹਜ਼ਾਰ ਚੌਵੀ ਵਿੱਚ ਲਗਭਗ ਬਹੱਤਰ ਪੁਆਇੰਟ ਛੇ ਟਨ ਸੋਨਾ ਖਰੀਦਿਆ, ਪਰ ਇਹ ਅੰਕੜਾ ਦੋ ਹਜ਼ਾਰ ਪੱਚੀ ਵਿੱਚ ਸਿਰਫ਼ ਚਾਰ ਪੁਆਇੰਟ ਦੋ ਟਨ ਰਹਿ ਗਿਆ, ਜੋ ਕਿ ਲਗਭਗ ਚੁਰਾਨਵੇਂ ਪ੍ਰਤੀਸ਼ਤ ਦੀ ਕਮੀ ਹੈ। ਇਹ ਤਬਦੀਲੀ ਸਿਰਫ਼ ਭਾਰਤ ਤੱਕ ਸੀਮਤ ਨਹੀਂ ਸੀ। ਵਰਲਡ ਗੋਲਡ ਕੌਂਸਲ ਦੇ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਦੁਨੀਆ ਭਰ ਦੇ ਕੇਂਦਰੀ ਬੈਂਕਾਂ ਨੇ ਲਗਭਗ ਇੱਕ ਹਜ਼ਾਰ ਉਨਾਸੀ ਟਨ ਸੋਨਾ ਖਰੀਦਿਆ ਸੀ, ਜਦੋਂ ਕਿ ਨਵੰਬਰ ਦੋ ਹਜ਼ਾਰ ਪੱਚੀ ਤੱਕ ਇਹ ਅੰਕੜਾ ਲਗਭਗ ਦੋ ਸੌ ਸਤਾਨਵੇਂ ਟਨ ਰਹਿ ਗਿਆ ਸੀ। ਤਾਂ ਦਸੰਬਰ ਦੇ ਅਨੁਮਾਨ ਨੂੰ ਸ਼ਾਮਲ ਕਰਦੇ ਹੋਏ ਪੂਰੇ ਸਾਲ ਦੀ ਖਰੀਦ ਲਗਭਗ ਤਿੰਨ ਸੌ ਵੀਹ ਤੋਂ ਤਿੰਨ ਸੌ ਪੰਜਾਹ ਟਨ ਹੋਣ ਦੀ ਉਮੀਦ ਹੈ, ਜੋ ਕਿ ਪਿਛਲੇ ਸਾਲ ਨਾਲੋਂ ਲਗਭਗ ਸੱਤਰ ਪ੍ਰਤੀਸ਼ਤ ਘੱਟ ਹੈ। ਕੇਂਦਰੀ ਬੈਂਕ ਆਮ ਤੌਰ 'ਤੇ ਸੋਨੇ ਨੂੰ ਆਪਣੀ ਰਿਜ਼ਰਵ ਸੰਪਤੀ ਵਜੋਂ ਰੱਖਦੀਆਂ ਹਨ, ਕਿਉਂਕਿ ਇਸ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ, ਆਸਾਨੀ ਨਾਲ ਨਕਦ ਵਿੱਚ ਬਦਲਿਆ ਜਾ ਸਕਦਾ ਹੈ ਅਤੇ ਲੰਬੇ ਸਮੇਂ ਲਈ ਇਸ ਦੀ ਕੀਮਤ ਨੂੰ ਬਣਾਈ ਰੱਖਿਆ ਜਾ ਸਕਦਾ ਹੈ। ਮਹਿੰਗਾਈ, ਸੁਰੱਖਿਅਤ ਨਿਵੇਸ਼, ਵਿਭਿੰਨਤਾ ਅਤੇ ਭੂ-ਰਾਜਨੀਤਿਕ ਜੋਖਮਾਂ ਦੀ ਸੁਰੱਖਿਆ ਇਸ ਦੇ ਮੁੱਖ ਕਾਰਨ ਹਨ। ਸੋਨੇ ਦੇ ਡਾਲਰ ਜਾਂ ਬਾਂਡ ਵਰਗੀਆਂ ਸੰਪਤੀਆਂ ਨਾਲੋਂ ਘੱਟ ਸਿੱਧਾ ਸੰਬੰਧ ਹੁੰਦਾ ਹੈ, ਇਸ ਲਈ ਇਹ ਸੰਕਟ ਦੇ ਸਮੇਂ ਦੌਰਾਨ ਸੰਤੁਲਨ ਬਣਾਈ ਰੱਖਦਾ ਹੈ। ਦਿਲਚਸਪ ਗੱਲ ਇਹ ਹੈ ਕਿ ਦੋ ਹਜ਼ਾਰ ਪੱਚੀ ਦੇ ਸਰਵੇਖਣ ਵਿੱਚ ਵਰਲਡ ਗੋਲਡ ਕੌਂਸਲ ਨਾਲ ਜੁੜੇ ਲਗਭਗ ਪਚਾਨਵੇਂ ਪ੍ਰਤੀਸ਼ਤ ਕੇਂਦਰੀ ਬੈਂਕਾਂ ਨੇ ਕਿਹਾ ਹੈ ਉਹਨਾਂ ਦਾ ਇਰਾਦਾ ਆਪਣੇ ਸੋਨੇ ਦੇ ਭੰਡਾਰ ਨੂੰ ਵਧਾਉਣਾ ਸੀ, ਪਰ ਹਕੀਕਤ ਇਸ ਦੇ ਉਲਟ ਨਿਕਲੀ। ਕੇਂਦਰੀ ਬੈਂਕਾਂ ਦੀਆਂ ਖਰੀਦਾਂ ਹਾਲ ਹੀ ਦੇ ਸਾਲਾਂ ਵਿੱਚ ਇਤਿਹਾਸਕ ਪੱਧਰ 'ਤੇ ਪਹੁੰਚ ਗਈਆਂ। ਦੋ ਹਜ਼ਾਰ ਬਾਈ ਅਤੇ ਤੇਈ ਅਤੇ ਚੌਵੀ ਵਿੱਚ ਸੋਨੇ ਦੀ ਖਰੀਦ ਹਰ ਸਾਲ ਇੱਕ ਟਨ ਤੋਂ ਵੱਧ ਗਈ ਹੈ। ਇਹ ਦੋ ਹਜ਼ਾਰ ਅੱਠ ਦੇ ਵਿਸ਼ਵ ਵਿੱਤ ਸੰਕਟ, ਰੂਸ ਯੂਕਰੇਨ ਯੁੱਧ, ਅਮਰੀਕਾ-ਚੀਨ ਵਪਾਰਕ ਤਣਾਅ ਅਤੇ ਡਾਲਰ 'ਤੇ ਵਧਦੀ ਰਹੀ ਨਿਰਭਰਤਾ ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਵਧ ਰਹੇ ਅਵਿਸ਼ਵਾਸ ਦੇ ਕਾਰਨ ਹੋਇਆ। ਚੀਨ, ਤੁਰਕੀ ਅਤੇ ਭਾਰਤ ਵਰਗੇ ਉੱਭਰ ਰਹੇ ਦੇਸ਼ਾਂ ਨੇ ਡਾਲਰ ਦੇ ਇੱਕ ਮਜ਼ਬੂਤ ਵਿਕਲਪ ਵਜੋਂ ਸੋਨੇ ਨੂੰ ਅਪਣਾਇਆ। ਹਾਲਾਂਕਿ, ਦੋ ਹਜ਼ਾਰ ਪੱਚੀ ਵਿੱਚ ਤਸਵੀਰ ਬਦਲ ਗਈ, ਕਿਉਂਕਿ ਸੋਨੇ ਦੀਆਂ ਕੀਮਤਾਂ ਰਿਕਾਰਡ ਪੱਧਰ 'ਤੇ ਪਹੁੰਚ ਗਈਆਂ, ਜਿਸ ਦੇ ਨਾਲ ਖਰੀਦਦਾਰੀ ਹੋਰ ਮਹਿੰਗੀ ਹੋ ਗਈ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।